ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਹਲਦੀ ਰੋਗ, ਜਿਹਨੂੰ ਆਪਾਂ false smut ਵੀ ਕਹਿ ਦਿੰਦੇ ਹਾਂ ਤੇ ਉੱਲੀ ਰੋਗ ਵੀ ਕਹਿ ਦਿੰਦੇ ਹੈਗੇ ਤੇ ਨਾਲ ਹੀ ਇਹਨੂੰ ਲੂੰ ਸਮੱਟ ਵੀ ਕਹਿ ਦਿੰਦੇ ਨੇ, ਵੀ ਇਹ ਕਿਹੜੀਆਂ-ਕਿਹੜੀਆਂ ਵਰਾਇਟੀਆਂ ਨੂੰ ਜ਼ਿਆਦਾ ਫੈਲਦਾ ਤੇ ਇਹਦੀ ਰੋਕਥਾਮ ਦੇ ਲਈ ਆਪਾਂ ਕੀ ਇਲਾਜ ਕਰ ਸਕਦੇ ਹਾਂ ਤੇ ਕਿਹੜੀ ਆਪਾਂ ਸਪਰੇਅ ਛਿੜਕ ਸਕਦੇ ਹਾਂ ਤੇ ਕਿਹੜੀ ਸਟੇਜ ਦੇ ਉੱਪਰ ਕਰਨੀ ਆ, ਇਸ ਚੀਜ਼ ਦੇ ਉੱਪਰ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਬਾਹਲੀ ਵੱਡੀ ਵੀਡੀਓ ਨਹੀਂ ਕਰਦੇ ਕਿਉਂਕਿ ਕਿਸੇ ਕੋਲੇ ਸਮਾਂ ਨਹੀਂ ਹੁੰਦਾ ਇੰਨਾ ਟਾਈਮ ਲੰਮੀ ਵੀਡੀਓ ਦੇਖਣ ਦਾ। ਆਪਾਂ ਮੇਨ ਮੇਨ ਗੱਲਾਂ ਤੇ ਮੰਨ ਕੇ ਚੱਲੋ ਪੁਆਇੰਟਾਂ ਤੇ ਗੱਲ ਕਰਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਜ਼ਿਆਦਾਤਰ ਕਿਹੜੀਆਂ ਵਰਾਇਟੀਆਂ ਨੂੰ ਫੈਲਦਾ ਵੀ ਆਉਂਦੀ ਹੈ ਬਿਮਾਰੀ। ਇਹ ਜ਼ਿਆਦਾਤਰ ਜਿਵੇਂ ਕੋਈ ਲੰਮੇ ਸਮੇਂ ਤੋਂ ਲੱਗਦੀਆਂ ਆ ਰਹੀਆਂ ਨੇ, ਜਿਹਨੂੰ ਆਪਾਂ ਜਾਂ ਤਾਂ ਪੀਲੀ ਪੂਸਾ ਵੀ ਕਹਿ ਦਿੰਦੇ ਹਾਂ ਜਾਂ ਡੋਗਰ ਪੂਸਾ ਵੀ ਕਹਿ ਦਿੰਦੇ ਹਾਂ, ਉਹਨਾਂ ਵਰਾਇਟੀਆਂ ਦੇ ਵਿੱਚ ਇਹ ਜ਼ਿਆਦਾ ਆਉਣ ਦੀ ਸਮੱਸਿਆ ਆਉਂਦੀ ਹੈਗੀ, ਜ਼ਿਆਦਾ ਰੋਗ ਫੈਲਦਾ ਉਹਨਾਂ ਦੇ ਵਿੱਚ, ਕਿਉਂਕਿ ਇਹ ਲੰਮੇ ਸਮੇਂ ਤੋਂ ਵਰਾਇਟੀਆਂ ਚੱਲਦੀਆਂ ਆ ਰਹੀਆਂ ਨੇ। ਤੇ ਬਾਕੀ ਇਹਨਾਂ ਦਾ ਜਿਹੜਾ ਬੀਜ ਵੀ ਆ, ਕਿਸਾਨ ਭਰਾ ਆਪਣੇ ਘਰ ਦਾ ਬੀਜ ਹੀ ਰੱਖਦੇ ਨੇ, ਮੁੱਲ ਨਹੀਂ ਲੈ ਕੇ ਆਉਂਦੇ। ਜਿਹੜਾ ਉਹ ਬੀਜ ਹੁੰਦਾ ਉਹਨੂੰ ਕਿਸਾਨ ਭਰਾ ਕੀ ਕਰਦੇ ਨੇ, ਸੋਧਦੇ ਨਹੀਂ ਹੈਗੇ ਕਿਸੇ ਵੀ ਦਵਾਈ ਨਾਲ ਚੰਗੀ ਤਰ੍ਹਾਂ ਬੀਜ ਬੀਜਣ ਵੇਲੇ, ਤਾਂ ਉੱਥੋਂ ਇਹ ਬੀਜ ਤੋਂ ਹੀ ਪੈਦਾ ਹੋਣਾ ਸ਼ੁਰੂ ਹੋ ਜਾਂਦੀ ਹੈ ਬਿਮਾਰੀ ਹੈ ਜਿਹੜੀ ਇਹ, ਤੇ ਹੌਲੀ ਹੌਲੀ ਕਰਕੇ ਫਿਰ ਆਪਣੇ ਪੂਰੇ ਖੇਤ ਦੇ ਵਿੱਚ ਫੈਲ ਜਾਂਦੀ ਆ। ਤੇ ਇਸ ਲਈ ਆਪਾਂ ਨੂੰ ਪਹਿਲੀ ਗੱਲ ਤਾਂ ਬੀਜ ਇਹਦਾ ਸਾਫ਼ ਕਰਕੇ ਬੀਜਣਾ ਚਾਹੀਦਾ, ਦਵਾਈ ਨਾਲ ਸੋਧ ਕੇ ਜਦੋਂ ਵੀ ਬੀਜਣਾ ਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਦੇ 'ਤੇ ਆਪਾਂ ਨੂੰ ਕਿਹੜੀ ਸਟੇਜ ਦੇ ਉੱਪਰ ਜਾ ਕੇ ਸਪਰੇਅ ਕਰਨੀ ਚਾਹੀਦੀ ਆ। ਤਾਂ ਜਿਵੇਂ ਹੁਣ ਆਪਣਾ ਝੋਨਾ ਬੂਟਿੰਗ ਸਟੇਜ ਦੇ ਵਿੱਚ ਹੁੰਦਾ, ਜਦੋਂ ਬੱਲੀ ਮੰਨ ਕੇ ਚੱਲੋ ਵੀ ਝੋਨੇ ਦੀ ਬਾਹਰ ਨਿਕਲਣ ਦੀ ਤਿਆਰੀ ਦੇ ਵਿੱਚ ਹੁੰਦੀ ਆ, ਪੈਪ ਦੇ ਵਿੱਚ ਬੱਲੀ ਬਣ ਗਈ ਤੇ ਬਾਹਰ ਨਿਕਲਣ ਦੀ ਤਿਆਰੀ ਵਿੱਚ ਆ, ਤੇ ਨਿਸਾਰੇ ਤੋਂ ਆਪਾਂ ਇਹ ਪਹਿਲਾਂ ਕਰਨੀ ਹੁੰਦੀ ਆ, ਕਿਉਂਕਿ ਨਿਸਾਰੇ ਤੇ ਆ ਕੇ ਜਦੋਂ ਆਪਾਂ ਕਰਦੇ ਹਾਂ ਤਾਂ ਆਪਣੇ ਝੋਨੇ ਦਾ ਉਹਦੇ ਨਾਲ ਨੁਕਸਾਨ ਵੀ ਹੋ ਸਕਦਾ, ਝਾੜ ਵੀ ਘੱਟ ਸਕਦਾ, ਕਿਉਂਕਿ ਇਹ ਦਵਾਈ ਹੁੰਦੀ ਹੈ ਜਿਹੜੀ ਪਹਿਲਾਂ ਕਰਨੀ ਹੁੰਦੀ ਉਦੋਂ ਬੂਟਿੰਗ ਸਟੇਜ ਦੇ ਉੱਪਰ। ਜਦੋਂ ਵੀ ਆਪਾਂ ਸਪਰੇਅ ਕਰਨੀ ਹੈ ਇਹਦੇ ਉੱਪਰ, ਤਾਂ ਆਪਾਂ ਨੂੰ ਇਸ ਬਿਮਾਰੀ ਦੇ ਆਉਣ ਤੋਂ ਪਹਿਲਾਂ ਹੀ ਸਪਰੇਅ ਕਰ ਦੇਣੀ ਚਾਹੀਦੀ ਹੈਗੀ, ਜਿਹਦੇ ਨਾਲ ਆਪਾਂ ਇਸ ਬਿਮਾਰੀ ਦੀ ਰੋਕਥਾਮ ਕਰ ਸਕਦੇ ਹਾਂ ਚੰਗੀ ਤਰ੍ਹਾਂ। ਤੇ ਬਾਕੀ ਇਹ ਜ਼ਿਆਦਾਤਰ ਕਾਪਰ ਵਾਲੀਆਂ ਸਪਰੇਹਾਂ ਹੁੰਦੀਆਂ ਨੇ ਇਹਦੇ ਉੱਪਰ, ਜਿਹੜੀ ਇਹਦੀ ਰੋਕਥਾਮ ਦੇ ਲਈ ਵਧੀਆ ਮੰਨੀਆਂ ਗਈਆਂ ਨੇ, ਇਹਨੂੰ ਬਿਮਾਰੀ ਨੂੰ ਪੈਦਾ ਨਹੀਂ ਹੋਣ ਦਿੰਦੀਆਂ ਉਹ ਜੇਕਰ ਆਪਾਂ ਪਹਿਲਾਂ ਛਿੜਕਦੇ ਹਾਂ। ਜੇ ਇਸ ਬਿਮਾਰੀ ਦੇ ਆਉਣ ਤੋਂ ਆਪਾਂ ਬਾਅਦ ਦੇ ਵਿੱਚ ਸਪਰੇਅ ਛਿੜਕਦੇ ਹਾਂ ਵੀ ਹੁਣ ਆਪਾਂ ਇਹਦਾ ਕੋਈ ਹੱਲ ਕਰ ਲਾਂਗੇ, ਸਪਰੇਅ ਛਿੜਕ ਦਿੰਦੇ ਹਾਂ, ਤਾਂ ਇਸ ਬਿਮਾਰੀ ਦਾ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ। ਜਿੰਨੀਆਂ ਮਰਜ਼ੀ ਬਾਅਦ ਦੇ ਵਿੱਚ ਆਪਾਂ ਸਪਰੇਹਾਂ ਛਿੜਕੀ ਜਾਓ, ਬਾਅਦ ਦੇ ਵਿੱਚ ਇਸ ਦਾ ਕੋਈ ਹੱਲ ਨਹੀਂ ਹੋਣਾ। ਇਸ ਲਈ ਆਪਾਂ ਨੂੰ ਦਵਾਈ ਇਹ ਪਹਿਲਾਂ ਹੀ ਛਿੜਕ ਦੇਣੀ ਚਾਹੀਦੀ ਹੈਗੀ। ਬਾਕੀ ਇਹ ਦਵਾਈ ਛਿੜਕਣ ਤੋਂ ਬਾਅਦ ਆਪਣੇ ਜਿਹੜੇ ਢੋਲੇ ਨੇਗੇ ਜਾਂ ਪੰਪ ਨੇਗੇ, ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਆ ਕਰੋ, ਕਿਉਂਕਿ ਇਹ ਪੰਪ ਨੂੰ ਵੀ ਖਰਾਬ ਕਰ ਦਿੰਦੀ ਹੈ, ਕਾਪਰ ਹੁੰਦਾ ਇਹਦੇ ਵਿੱਚ, ਤੇ ਇਸ ਲਈ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਉੱਪਰ ਆਪਾਂ ਨੂੰ ਇਹਦੀ ਰੋਕਥਾਮ ਦੇ ਲਈ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਉਂਦੀ ਹੈ ਨੈਟਿਵੋ। ਇਹਦਾ ਵੀ ਬਹੁਤ ਵਧੀਆ ਰਿਜ਼ਲਟ ਮਿਲਦਾ। ਇਹ ਪਾਉਣੀ ਆਪਾਂ 120 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਆਉਂਦੀ ਹੈਗੀ ਕੋਰਟੇਵਾ ਦੀ ਆਉਂਦੀ ਆ, ਕੋਸਾਈਡ ਆਉਂਦੀ ਆ ਜਿਹੜੀ, ਉਹ ਵੀ 400 ਗ੍ਰਾਮ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਆਉਂਦੀ ਆ ਗਲੀਲੀਓ, ਉਹ ਵੀ ਆਪਾਂ ਕਰ ਦੇਣੀ ਹੈਗੀ 400 ml ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਉਹ ਕਰ ਦੇਣੀ ਹੈਗੀ।
ਇਹਨਾਂ ਦਾ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲ। ਇਸ ਤੋਂ ਬਾਅਦ ਆਉਂਦੀ ਆ UPL ਦੀ ਕੁਪਰੋਫੈਕਸ ਆਉਂਦੀ ਆ ਜਿਹੜੀ, ਉਹ ਆਪਾਂ 400 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਦੇ ਵਿੱਚ ਮਿਲਾ ਕੇ ਕਰ ਸਕਦੇ ਹਾਂ। ਜਾਂ ਕੋਈ ਵੀ ਦਵਾਈ ਆਪਾਂ ਜੇ ਛਿੜਕਣੀ ਆ ਤਾਂ ਆਪਾਂ ਨੂੰ ਮਿਕਸ ਨਹੀਂ ਕਰਨੀ ਚਾਹੀਦੀ, ਅਤੇ ਜੇਕਰ ਆਪਾਂ ਇਸ ਦੀ ਡੋਜ਼ ਵੀ ਜ਼ਿਆਦਾ ਪਾ ਦਾਂਗੇ ਤਾਂ ਵੀ ਆਪਾਂ ਨੁਕਸਾਨ ਕਰ ਬੈਠਾਂਗੇ ਆਪਣੇ ਝੋਨੇ ਦਾ। ਇਸ ਲਈ ਆਪਾਂ ਨੂੰ ਜਿੰਨੀ ਕੁ ਰਿਕਮੈਂਡ ਕੀਤੀ ਜਾਂਦੀ ਆ ਯੂਨੀਵਰਸਿਟੀਆਂ ਵੱਲੋਂ, ਓਨੀ ਹੀ ਦਵਾਈ ਛਿੜਕਣੀ ਚਾਹੀਦੀ ਆ। ਕਈ ਕਿਸਾਨ ਭਰਾ ਕਹਿ ਦਿੰਦੇ ਨੇ ਵੀ ਸਾਡੇ ਤਾਂ ਪਿਛਲੇ ਸਾਲ ਵੀ ਨਹੀਂ ਕੰਮ ਕਰਿਆ ਇਸ ਦਵਾਈ ਨੇ, ਆਪਾਂ ਡਬਲ ਡੋਜ਼ ਕਰ ਦਿਓ। ਉਹਦੇ ਨਾਲ ਆਪਣੇ ਝੋਨੇ ਦਾ ਨੁਕਸਾਨ ਹੋਣ ਲੱਗ ਜਾਂਦਾ ਗਾ। ਉਹ ਹੁਣ ਕੰਮ ਕਿਉਂ ਨਹੀਂ ਕਰਦੀ, ਆਪਾਂ ਇਸ ਬਾਰੇ ਗੱਲ ਕਰਦੇ ਹਾਂ ਵੀਡੀਓ 'ਚ। ਜਿਵੇਂ ਕਿ ਹੁਣ ਕਈ ਕਿਸਾਨ ਭਰਾ ਕੀ ਕਰਦੇ ਨੇ, ਜਦੋਂ ਵੀ ਝੋਨੇ ਦੇ ਵਿੱਚ ਬਿਮਾਰੀ ਵੱਧ ਜਾਂਦੀ ਹੈ, ਜ਼ਿਆਦਾ ਫੈਲ ਜਾਂਦੀ ਆ, ਉਦੋਂ ਢੋਲੀਆਂ ਚੱਕ ਲੈਂਦੇ ਨੇ, ਸਪਰੇਅ ਕਰਨ ਲੱਗ ਜਾਂਦੇ ਨੇ, ਜਿਹਦੇ ਨਾਲ ਡਬਲ ਨੁਕਸਾਨ ਹੋ ਜਾਂਦਾ। ਨਾਲੇ ਤਾਂ ਆਪਣਾ ਕੋਈ ਫਾਇਦਾ ਨਹੀਂ ਹੁੰਦਾ ਅਤੇ ਦੁਬਾਰੇ ਫੇਰ ਦਵਾਈ ਛਿੜਕਣੀ ਪੈਂਦੀ ਆ, ਕਿਉਂਕਿ ਉਹ ਉਹਦੀ ਰੋਕਥਾਮ ਦੇ ਲਈ ਹੁੰਦੀ ਆ ਵੀ ਉਹਨੂੰ ਆਉਣ ਨਾ ਦੇਵੇ। ਤਾਂ ਆਪਾਂ ਨੂੰ ਇਸ ਲਈ ਦਵਾਈਆਂ ਨੇ ਜਿਹੜੀਆਂ ਇਹ ਬਿਮਾਰੀ ਤੋਂ, ਹਲਦੀ ਰੋਗ ਤੋਂ ਆਉਣ ਤੋਂ ਪਹਿਲਾਂ ਹੀ ਛਿੜਕ ਦੇਣੀਆਂ ਚਾਹੀਦੀਆਂ ਨੇਗੀਆਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਜਿਵੇਂ ਹੁਣ ਮੌਸਮ ਆ ਜਿਹੜਾ ਉਹ ਹੁੰਮਸ ਭਰਿਆ ਗਾ ਅਤੇ ਬਾਕੀ ਬਾਰਿਸ਼ ਵੀ ਦੂਜੇ ਤੀਜੇ ਦਿਨ ਸ਼ੁਰੂ ਹੋ ਜਾਂਦੀ ਹੈਗੀ। ਇਹ ਜ਼ਿਆਦਾ ਹੁੰਮਸ ਵਾਲੇ ਮੌਸਮ ਦੇ ਵਿੱਚ ਗਰਮੈਸ਼ ਦੇ ਕਾਰਨ ਹੀ ਪੈਦਾ ਹੁੰਦੀ ਹੈ ਬਿਮਾਰੀ ਇਹ। ਜਦੋਂ ਹਵਾ ਪੂਰਾ ਹਵਾ ਮੰਨ ਕੇ ਚਲੋ ਪੂਰਬ ਦੀ ਹਵਾ ਚੱਲੀ ਜਾਂਦੀ ਆ, ਉਦੋਂ ਇਹ ਜ਼ਿਆਦਾ ਫੈਲਦੀ ਹੈਗੀ ਗਰਮੀ ਦੇ ਕਾਰਨ। ਤਾਂ ਆਪਾਂ ਨੂੰ ਦਵਾਈ ਹੈ ਜਿਹੜੀ ਉਹ ਜ਼ਰੂਰਤ ਅਨੁਸਾਰ ਹੀ ਪਾਉਣੀ ਚਾਹੀਦੀ ਆ, ਬਾਕੀ ਸਹੀ ਡੋਜ਼ ਪਾਉਣੀ ਚਾਹੀਦੀ ਆ ਅਤੇ ਪਹਿਲਾਂ ਛਿੜਕਣੀ ਚਾਹੀਦੀ ਆ। ਬਾਅਦ ਦੇ ਵਿੱਚ ਇਹਦਾ ਕੋਈ ਫਾਇਦਾ ਨਹੀਂ ਛਿੜਕਣ ਦਾ, ਨਹੀਂ ਫਿਰ ਦੁਬਾਰੇ ਫਿਰ ਛਿੜਕਣੀ ਪੈਣੀ ਆਪਾਂ ਨੂੰ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸਾਨ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ ਵੀਡੀਓ ਦੇਖਣ ਲਈ।